ਓਂਟਾਰੀਓ ਮੇਅਰਾਂ ਨੂੰ ਝਟਕਾ, ਫੋਰਡ ਸਰਕਾਰ ਨੇ ਪੁਲਿਸ ਬਜਟ ਤੇ ਰੋਕ ਸਪਸ਼ਟ ਕੀਤੀ ਹੈ। ਓਂਟਾਰੀਓ 'ਚ ਪੁਲਿਸ ਬਜਟ ਤੇ ਮੇਅਰਾਂ ਦੇ ਹੱਕ ਸੀਮਿਤ। ਓਂਟਾਰੀਓ ਸਰਕਾਰ ਨੇ ਸੂਬੇ ਦੇ ਮੇਅਰਾਂ ਨੂੰ ਸਪਸ਼ਟ ਕਰ ਦਿੱਤਾ ਹੈ ਕਿ ਉਹ ਆਪਣੇ ਨਵੇਂ ਅਧਿਕਾਰ ਵਰਤ ਕੇ ਪੁਲਿਸ ਬਜਟ ਵਿੱਚ ਕਟੌਤੀ ਨਹੀਂ ਕਰ ਸਕਦੇ। ਸਰਕਾਰ ਵੱਲੋਂ ਦਿੱਤੇ ਸਟਰੋਂਗ ਮੇਅਰ ਪਾਵਰਸ ਦੇ ਬਾਵਜੂਦ ਇਹ ਖੇਤਰ ਇਸ ਤੋਂ ਬਾਹਰ ਰਹੇਗਾ। ਸੋਲਿਸਿਟਰ ਜਨਰਲ ਮਾਈਕਲ ਕਰਜ਼ਨਰ ਅਤੇ ਮਿਊਨਿਸਪਲ ਮਾਮਲਿਆਂ ਦੇ ਮੰਤਰੀ ਰੋਬ ਫਲੈਕ ਨੇ ਮੇਅਰਾਂ ਅਤੇ ਪੁਲਿਸ ਬੋਰਡਾਂ ਨੂੰ ਭੇਜੇ ਪੱਤਰ ਵਿੱਚ ਦੱਸਿਆ ਹੈ ਕਿ ਮੇਅਰ ਪੁਲਿਸ ਖਰਚਿਆਂ ਨੂੰ ਸੀਮਿਤ ਕਰਨ ਜਾਂ ਵੱਖ-ਵੱਖ ਖਰਚ ਆਈਟਮਾਂ ਨੂੰ ਵੈਟੋ ਨਹੀਂ ਕਰ ਸਕਦੇ। ਇਸ ਦੌਰਾਨ ਸੂਬੇ ਭਰ ਵਿੱਚ ਪੁਲਿਸ ਖਰਚੇ ਤੇਜ਼ੀ ਨਾਲ ਵਧ ਰਹੇ ਨੇ ਅਤੇ ਕਈ ਸ਼ਹਿਰਾਂ ਦੇ ਬਜਟ ਦਾ 30 ਤੋਂ 40% ਹਿੱਸਾ ਪੁਲਿਸ ਬਜਟ ਤੇ ਲੱਗਦਾ ਹੈ। ਕੁਝ ਮੇਅਰਾਂ ਨੇ ਇਸ ਨੂੰ ਲੋਕਲ ਸਰਕਾਰ ਵਿੱਚ ਦਖਲਅੰਦਾਜ਼ੀ ਕਰਾਰ ਦਿੱਤਾ ਹੈ। ਟੋਰਾਂਟੋ ਦੇ ਮੇਅਰ ਓਲੀਵੀਆ ਚੋ ਨੇ ਕਿਹਾ ਹੈ ਕਿ ਵਧਿਆ ਪੁਲਿਸ ਬਜਟ ਤਨਖਾਹ ਸਮਝੌਤਿਆਂ ਕਾਰਨ ਲਾਜ਼ਮੀ ਸੀ, ਜਦਕਿ ਸਾਰਨੀਆ ਦੇ ਮੇਅਰ ਮਾਈਕ ਬ੍ਰੈਡਲੀ ਨੇ ਕਿਹਾ ਕਿ ਸ਼ਹਿਰਾਂ ਨੂੰ ਖਰਚ ਕਾਬੂ ਕਰਨ ਦਾ ਹੱਕ ਹੋਣਾ ਚਾਹੀਦਾ ਹੈ। ਪ੍ਰੀਮੀਅਰ ਡੌਗ ਫੋਰਡ ਦੀ ਸਰਕਾਰ ਨੇ 2022 ਵਿੱਚ ਕਈ ਸ਼ਹਿਰਾਂ ਨੂੰ ਵੱਡੇ ਅਧਿਕਾਰ ਦਿੱਤੇ ਨੇ, ਪਰ ਹੁਣ ਸਪਸ਼ਟ ਕਰ ਦਿੱਤਾ ਹੈ ਕਿ ਇਹ ਅਧਿਕਾਰ ਪੁਲਿਸ ਬਜਟ ਤੇ ਲਾਗੂ ਨਹੀਂ ਹੁੰਦੇ। ਮਾਹਿਰਾਂ ਦਾ ਮੰਨਣਾ ਹੈ ਕਿ ਵਾਧੀ ਸੁਰੱਖਿਆ ਖਰਚੇ ਅਤੇ ਸੀਮਿਤ ਅਧਿਕਾਰਾਂ ਕਾਰਨ ਭਵਿੱਖ ਵਿੱਚ ਸੂਬੇ ਅਤੇ ਸ਼ਹਿਰਾਂ ਵਿਚਕਾਰ ਇਸ ਮਾਮਲੇ ਤੇ ਤਣਾਅ ਵੱਧ ਸਕਦਾ ਹੈ। ਹੁਣ ਦਿਓ ਮੈਨੂੰ ਇਜਾਜ਼ਤ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।